ਅੰਮ੍ਰਿਤਸਰ ਵਿਖੇ ਅੱਜ ਕਿਸਾਨਾਂ ਵੱਲੋਂ ਮਾਨਾਂਵਾਲਾ ਟੋਲ ਪਲਾਜ਼ਾ ਤੇ ਧਰਨਾ ਲਗਾ ਕੇ ਫ੍ਰੀ ਕਰ ਦਿੱਤਾ ਗਿਆ। ਕਿਸਾਨਾਂ ਦਾ ਇਲਜ਼ਾਮ ਹੈ ਕਿ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਨੇ ਕਿਸਾਨ ਦੇ ਨਾਲ ਬਦਸਲੂਕੀ ਕੀਤੀ ਤੇ ਕਿਸਾਨ ਦਾ ਮੋਬਾਈਲ ਫੋਨ ਖੋਹਿਆ ਗਿਆ। ਉਹਨਾਂ ਨੇ ਕਿਹਾ ਕਿ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਪਰਾਲੀ ਨੂੰ ਅੱਗ ਨਹੀਂ ਲਾਉਣੀ, ਤਾਂ ਦੂਜੇ ਪਾਸੇ ਜੇਕਰ ਕਿਸਾਨ 2-2 ਹਜ਼ਾਰ ਰੁਪਏ ਪੱਲਿਓਂ ਦੇ ਕੇ ਜੇ ਪਰਾਲੀ ਚਕਵਾ ਕੇ ਫੈਕਟਰੀਆਂ ਦੇ ਵਿੱਚ ਭੇਜ ਰਹੇ ਹਨ, ਤਾਂ ਟੋਲ ਪਲਾਜ਼ਾ ਵਾਲਿਆਂ ਵੱਲੋਂ ਟਰਾਲੀਆਂ ਨੂੰ ਰੋਕ ਕੇ ਉਹਨਾਂ ਕੋਲੋਂ ਟੋਲ ਮੰਗਿਆ ਜਾ ਰਿਹਾ ਹੈ। ਜੇਕਰ ਕੋਈ ਕਿਸਾਨ ਟੋਲ ਨਹੀਂ ਦਿੰਦਾ ਤਾਂ ਉਸ ਦੇ ਨਾਲ ਗੁੰਡਾਗਰਦੀ ਕੀਤੀ ਜਾਂਦੀ ਹੈ। ਕਿਸਾਨ ਆਗੂ ਦਾ ਕਹਿਣਾ ਹੈ ਕਿ ਡਿਪਟੀ ਕਮਿਸ਼ਨਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਕਿ ਕਿਸਾਨਾਂ ਨੂੰ ਕੋਈ ਟੋਲ ਨਹੀਂ ਲੱਗੇਗਾ, ਪਰ ਟੋਲ ਪਲਾਜ਼ਾ ਵਾਲੇ ਜਾਣਬੁੱਝ ਕੇ ਕਿਸਾਨਾਂ ਨੂੰ ਖਰਾਬ ਕਰਕੇ ਧੱਕੇਸ਼ਾਹੀ ਕਰ ਰਹੇ ਹਨ, ਜਿਸ ਦੇ ਚੱਲਦੇ ਅੱਜ ਸਵੇਰ ਤੋਂ ਹੀ ਕਿਸਾਨ ਜਥੇਬੰਦੀਆਂ ਵੱਲੋਂ ਟੋਲ ਪਲਾਜ਼ੇ ਦੇ ਧਰਨਾ ਲਗਾ ਕੇ ਇਸ ਨੂੰ ਬੰਦ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਡੀਸੀ ਦਫ਼ਤਰ ਤੋਂ ਪ੍ਰਸ਼ਾਸਨਿਕ ਅਧਿਕਾਰੀ ਪੁੱਜੇ ਹਨ ਤੇ ਉਹਨਾਂ ਵੱਲੋਂ ਟੋਲ ਪਲਾਜ਼ਾ ਵਾਲਿਆਂ ਨੂੰ ਨੋਟੀਫਿਕੇਸ਼ਨ ਵੀ ਦਿਖਾਇਆ ਗਿਆ ਹੈ। ਉਹਨਾਂ ਕਿਹਾ ਕਿ ਡੀਸੀ ਦਫ਼ਤਰ ਦੇ ਅਧਿਕਾਰੀਆਂ ਕਿਹਾ ਕਿ ਨੋਟੀਫਿਕੇਸ਼ਨ ਪਹਿਲਾਂ ਹੀ ਟੋਲ ਪਲਾਜ਼ਾ ਵਾਲਿਆਂ ਨੂੰ ਭੇਜਿਆ ਗਿਆ ਹੈ, ਪਰ ਟੋਲ ਪਲਾਜ਼ਾ ਵਾਲੇ ਜਾਣ-ਬੁੱਝ ਕੇ ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਹਨ, ਜਿਸ ਦੇ ਚੱਲਦੇ ਅੱਜ ਸਾਨੂੰ ਮਜਬੂਰਨ ਇੱਥੇ ਧਰਨਾ ਲਗਾ ਕੇ ਟੋਲ ਪਲਾਜ਼ਾ ਬੰਦ ਕਰਨਾ ਪਿਆ। ਪੱਤਰਕਾਰ ਕੰਵਲਜੀਤ ਸਿੰਘ ਲਾਡੀ, ਜੰਡਿਆਲਾ ਗੁਰੂ।
ਮੇਰਾ ਨਾਮ ਗੁਰਜੰਟ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ।
ਗੁਰਜੰਟ ਜੀ, ਕੀ ਗੱਲ ਹੋਈ ਹੈ ਜੀ ਅੱਜ?
ਅੱਜ ਜਿਹੜੀ ਗੱਲ ਹੋਈ ਹੈ ਜੀ, ਸਵੇਰ ਦਾ ਸਾਡਾ ਕਿਸਾਨ ਆਪਣੇ ਪਰਾਲੀ ਦੇ ਗੱਠੇ ਲੈ ਕੇ ਜਿਹੜਾ ਫੈਕਟਰੀ ਵੱਲ ਨੂੰ ਜਾ ਰਿਹਾ ਹੈ, ਸਵੇਰੇ 6 ਵਜੇ ਟੋਲ ਪਲਾਜ਼ੇ ਨੂੰ ਡੱਕਿਆ ਗਿਆ। ਉਹਨੂੰ ਕਹਿੰਦੇ ਕਿ ਆਪਣਾ ਟੋਲ ਕਟਾ। ਉਹ ਕਹਿੰਦਾ ਕਿ ਸਾਨੂੰ ਇਹ ਚੀਜ਼ਾਂ ਮਤਲਬ ਫ੍ਰੀ ਆ, ਡੀਸੀ ਸਾਹਿਬ ਨੇ ਮਤਲਬ ਸਾਨੂੰ ਹੁਕਮ ਕੀਤੇ ਆ ਕਿ ਇਹ ਚੀਜ਼ਾਂ ਮਤਲਬ ਆਪਾਂ ਟੋਲ ਪਲਾਜ਼ਾ ਨਹੀਂ ਦੇਣਾ, ਪਰਾਲੀ ਫ੍ਰੀ ਆ ਬਿਲਕੁਲ। ਤੇ ਇਹਨਾਂ ਨੇ ਕੁਝ ਜਿਹੜੇ ਗੁੰਡੇ ਰੱਖੇ ਆ ਟੋਲ ਪਲਾਜ਼ੇ ਤੇ, ਜਿਹੜੇ ਪਿੰਡਾਂ ਦੇ ਵਿੱਚੋਂ ਲੱਭ ਲੱਭ ਕੇ ਲਿਆਉਂਦੇ ਆ ਕਿ ਆਹ ਬੰਦਾ ਗੁੰਡਾ ਵਾ। ਇਹ ਨਹੀਂ ਹੈ ਕਿ ਇਕੱਲੇ ਕਿਸਾਨਾਂ ਨੂੰ ਡੱਕਦੇ ਆ, ਹੋਰ ਵੀ ਫੈਮਿਲੀ ਵਾਲਿਆਂ ਨੂੰ, ਸਾਡੇ ਕਿਸਾਨਾਂ ਨੂੰ ਬੜਾ ਡੱਕਦੇ ਜਿਹੜੇ ਸਾਡੇ ਆਗੂ ਆ। ਫਿਰ ਉਹਨਾਂ ਨਾਲ ਫੈਮਿਲੀ ਨਹੀਂ, ਗੁੰਡਾਗਰਦੀ ਕਰਦੇ ਆ, ਦੇਣਾ ਪੈਂਦਾ ਟੈਕਸ ਉਹਨਾਂ ਨੂੰ। ਇਸ ਕਰਕੇ ਜਿਹੜਾ ਅੱਜ 6 ਵਜੇ ਦਾ ਸਾਡਾ ਇੱਥੇ ਕਿਸਾਨ ਡੱਕਿਆ, ਪਰਾਲੀ ਜਿਹੜੀ ਗੱਟੇ ਲੱਦ ਕੇ ਲੈ ਕੇ ਜਾਂਦਾ ਹੈ। ਇੱਕ ਪਾਸੇ ਸਰਕਾਰ ਆਂਦੀ ਆ, ਇੱਕ ਪਾਸੇ ਸਾਨੂੰ ਡੀਸੀ ਸਾਹਿਬ ਆਂਦੇ ਆ ਕਿ ਇਹ ਪਰਾਲੀ ਨੂੰ ਅੱਗ ਨਾ ਲਾਓ, ਤੇ ਫਿਰ ਪਰਾਲੀ ਨੂੰ ਅੱਗ ਨਾ ਲਾਈਏ ਤੇ ਕਿੱਥੇ ਖੜੀਏ? ਇੱਕ ਪਾਸੇ ਆਪਾਂ ਆਪਣੇ ਘਰੋਂ ਪੈਸੇ ਦੇ ਕੇ ਇਹ ਗੱਠੇ ਬਣਾ ਕੇ ਫੈਕਟਰੀਆਂ 'ਚ ਘੱਲਣੇ ਆ, ਉੱਤੋਂ ਸਾਨੂੰ ਸਰਕਾਰ ਆਂਦੀ ਕਿ ਤੁਹਾਨੂੰ 2500 ਰੁਪਈਆ ਕਿੱਲੇ ਦਾ ਦਿੱਤਾ ਜਾਊਗਾ। 2500 ਦੇਣ ਦੀ ਬਜਾਏ ਅਸੀਂ 2-2 ਹਜ਼ਾਰ ਕੋਲੋਂ ਦੇ ਕੇ ਇਹ ਜਿਹੜੇ ਗੱਠੇ ਆ ਫੈਕਟਰੀਆਂ 'ਚ ਭੇਜਣੇ, ਫਿਰ ਸਾਨੂੰ ਟੋਲ ਪਲਾਜ਼ੇ ਤੇ ਆਣ ਕੇ ਡੱਕਿਆ ਜਾਂਦਾ ਵਾ, ਕਹਿੰਦੇ ਇਹ ਨਹੀਂ ਫ੍ਰੀ ਕੀਤਾ ਜਾਊਗਾ। ਇਸ ਕਰਕੇ ਸਵੇਰ ਦਾ 6 ਵਜੇ ਦਾ ਸਾਡੇ ਕਿਸਾਨ ਦਾ ਫੋਨ ਵੀ ਖੋਹਿਆ ਗਿਆ ਵਾ, ਉਹਦੇ ਨਾਲ ਧੱਕਾ ਮੁੱਕੀ ਕੀਤੀ ਗਈ ਆ, ਗਾਲੀ ਗਲੋਚ ਕੀਤਾ ਗਿਆ ਤੇ ਫੋਨ ਖੋਹ ਕੇ ਸਵੇਰ ਦਾ ਇਹਨਾਂ ਨੇ ਆਪਣੇ ਦਫ਼ਤਰ 'ਚ ਰੱਖਿਆ। ਉੱਤੋਂ ਕਹਿੰਦੇ ਤੂੰ ਜਿਹਨੂੰ ਮਰਜ਼ੀ ਸੱਦ ਲਾ, ਜਿਹੜੀਆਂ ਮਰਜ਼ੀ ਕਿਸਾਨ ਜਥੇਬੰਦੀਆਂ ਆ ਜਾਣ, ਇੱਥੇ ਆਪਾਂ ਟੋਲ ਲੈਣਾ ਲੈਣਾ। ਸਵੇਰ ਦਾ 6 ਵਜੇ ਦਾ ਹਰਾਸਮੈਂਟ ਕਰਨ ਡਏ ਜੀ ਸਾਡੇ ਕਿਸਾਨਾਂ ਨੂੰ। ਹੁਣ ਆਣ ਕੇ ਅਸੀਂ 8 ਵਜੇ ਤੋਂ ਲੈ ਕੇ ਇੱਥੇ ਆਣ ਕੇ ਖਲੋਤੇ ਆ, ਹੁਣ 10, 10:30 ਹੋ ਗਏ ਆ, ਹਲੇ ਤੱਕ ਟਰੈਕਟਰ ਸਾਡੇ ਉੱਥੇ ਲੱਗੇ ਆ। ਇਸ ਕਰਕੇ ਹੁਣ ਸਾਨੂੰ ਕਹਿੰਦੇ ਡੀਸੀ ਸਾਹਿਬ ਦੇ ਹੁਕਮ ਦੇ ਸਾਨੂੰ ਲਿਖ ਕੇ ਦਿਓ ਕਿ ਡੀਸੀ ਸਾਹਿਬ ਨੇ ਕਿਹਾ ਵਾ ਕਿ ਤੁਹਾਡੀਆਂ ਜਾਣ ਦਿੱਤੀਆਂ ਜਾਣ ਪਰਾਲੀ।
ਡੀਸੀ ਸਾਹਿਬ ਦੇ ਦਫ਼ਤਰ ਦੇ ਵਿੱਚੋਂ ਕੋਈ ਵਰਕਰ ਪਹੁੰਚਿਆ ਜਾਂ ਫਿਰ ਡੀਸੀ ਸਾਹਿਬ ਖੁਦ ਪਹੁੰਚੇ ਨੇ ਇੱਥੇ?
ਨਹੀਂ ਨਹੀਂ, ਡੀਸੀ ਸਾਹਿਬ ਆਪ ਨਹੀਂ ਪਹੁੰਚੇ, ਉਹਨਾਂ ਦੇ ਇੱਕ ਨੁਮਾਇੰਦੇ ਪਹੁੰਚੇ ਨੇ ਇੱਥੇ ਸਾਡੇ। ਉਹਨਾਂ ਨੇ ਆਣ ਕੇ ਜਿਹੜਾ ਨੋਟੀਫਿਕੇਸ਼ਨ ਆ ਉਹ ਵਿਖਾਇਆ। ਬਲਾਦਾ ਕਿ ਨੋਟੀਫਿਕੇਸ਼ਨ ਇਹਨਾਂ ਦੇ ਕੋਲ ਪਿਆ ਵਾ ਬੜੇ ਚਿਰ ਦਾ, ਤੇ ਕਹਿੰਦੇ ਡੀਸੀ ਸਾਹਿਬ, ਅਸੀਂ ਮੰਗ ਕਰਦੇ ਹਾਂ ਡੀਸੀ ਸਾਹਿਬ ਆਉਣ ਇੱਥੇ, ਸਾਨੂੰ ਦੱਸਣ ਆਣਗੇ ਕਿ ਡੀਸੀ ਇੱਥੇ ਆਵੇ, ਸਾਨੂੰ ਲਿਖ ਕੇ ਦੇਵੇ ਵੀ ਹਾਂ ਠੀਕ ਆ। ਹੁਣ ਡੀਸੀ ਸਾਹਿਬ ਦਾ ਜਿਹੜਾ ਆਇਆ ਵਾ, ਨੁਮਾਇੰਦੇ ਆਏ ਆ, ਉਹਨਾਂ ਨੇ ਦੱਸਿਆ ਕਿ ਜਿਹੜਾ ਨੋਟੀਫਿਕੇਸ਼ਨ ਉਹਨਾਂ ਨੂੰ ਬੜੇ ਚਿਰ ਦਾ ਦਿੱਤਾ ਗਿਆ, ਹੁਣ ਫੇਰ ਨੋਟੀਫਿਕੇਸ਼ਨ ਦਿੱਤਾ ਵਾ।
ਕੀ ਗੱਲ ਹੋਈ ਆ ਤੁਹਾਡੇ ਨਾਲ?
ਕੱਲ ਸਰ ਸਵੇਰੇ ਮੈਂ 6 ਵਜੇ ਆਉਂਦਾ ਪਿਆ ਸੀ ਗੱਠੇ ਲੈ ਕੇ, ਤੇ ਇਹਨਾਂ ਟੋਲ ਪਲਾਜ਼ੇ ਮੈਨੂੰ ਡੱਕ ਲਿਆ ਤੇ ਕਹਿੰਦੇ ਪਰਚੀ ਕਟਾਓ। ਬਾਅਦ ਮੈਂ ਕਿਹਾ ਜੀ ਪਰਚੀ ਨਹੀਂ ਕਟਾਉਣੀ, ਤੇ ਕਿਤੇ ਕਿਸਾਨਾਂ ਨਾਲ ਗੱਲ ਕਰ ਲਓ। ਤੇ ਉਹਨਾਂ ਗੱਲ ਕਰਨ ਦੇ ਬਜਾਏ ਮੇਰੇ ਕੋਲ ਫੋਨ ਰੱਖ ਲਿਆ, ਉਹ ਆਂਹਦੇ ਵੀ ਜਿਹਨੂੰ ਮਰਜ਼ੀ ਫੜ ਲਾ।
ਹੋਰ ਵੀ ਕੋਈ ਗੱਲਬਾਤ ਹੋਈ?
ਹਾਂਜੀ, ਧੱਕਾ ਮੁੱਕੀ ਹੋਈ।
ਕੀ ਮੰਗ ਕਰਦੇ ਜੇ?
ਮੰਗ ਇਹ ਕਰਦੇ ਸਰ ਵੀ ਸਾਡੀਆਂ ਕਿਸਾਨਾਂ ਦੀਆਂ ਟਰਾਲੀਆਂ ਲੰਘੀਆਂ ਜਾਣ।